ਸਰਦੀ ਦਾ ਮੌਸਮ ਹੈ ਤੇ ਸਬਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ ਆ ਚੁੱਕੀਆਂ ਨੇ ਤੇ ਆਪਾਂ ਵੀ ਬੜੇ ਪਿਆਰ ਨਾਲ ਬਣਾਉਣੇ ਆ ਤੇ ਬੜੇ ਮਜ਼ੇ ਨਾਲ ਖਾਣੇ ਆ, ਕਿਉਂਕਿ ਇਸ ਮੌਸਮ ਵਿੱਚ ਹਰੇਕ ਚੀਜ਼ ਵਧੀਆ ਲੱਗਦੀ ਹੈ। ਤੇ ਅੱਜ ਜਿਹੜੀ ਆਪਾਂ ਬਹੁਤ ਹੀ ਸਪੈਸ਼ਲ ਜੀ ਸਬਜ਼ੀ ਬਣਾਈ ਹੈ, ਨਾ ਉਹ ਅਰਬੀ ਹੈ ਨਾ ਉਹ ਆਲੂ ਹੈ, ਇਹ ਹੈਗੇ ਹੈ ਜੀ ਕੱਚੇ ਕੇਲੇ, ਜਿਹੜੇ ਇਸ ਤਰੀਕੇ ਨਾਲ ਬਣਾ ਕੇ ਇੰਨੇ ਜ਼ਿਆਦਾ ਟੇਸਟੀ ਬਣਦੇ ਆ ਕਿ ਤੁਹਾਨੂੰ ਇਹਦੇ ਵਿੱਚ ਪਤਾ ਹੀ ਨਹੀਂ ਲੱਗੇਗਾ ਕਿ ਇਹ ਸਬਜ਼ੀ ਕਿਹਦੀ ਹੈ, ਕਿਉਂਕਿ ਇਹਦੇ ਵਿੱਚ ਕਈ ਟੇਸਟ ਆਉਂਦੇ ਆ। ਕਈਆਂ ਨੂੰ ਲੱਗੂਗਾ ਅਰਬੀ ਹੈ, ਕਈਆਂ ਨੂੰ ਲੱਗੂਗਾ ਆਲੂ ਹੈ ਤੇ ਕਈ ਪਤਾ ਨਹੀਂ ਕੀ ਕੀ ਸੋਚਣਗੇ। ਇਹ ਬਣਾਵਾਂਗੇ ਆਪਾਂ ਬਿਲਕੁਲ ਸ਼ਾਹੀ ਸਬਜ਼ੀ ਦੀ ਤਰ੍ਹਾਂ। ਤੇ ਇਹਨੂੰ ਸਭ ਤੋਂ ਪਹਿਲਾਂ ਜੀ ਆਪਾਂ ਲਏ ਛੇ ਕੱਚੇ ਕੇਲੇ, ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਤੇ ਫਿਰ ਪਾਣੀ ਦੇ ਵਿੱਚ ਆਪਾਂ ਧੋ ਲੈਣਾ ਹੈਗਾ। ਫਿਰ ਇਹਨੂੰ ਇਸੇ ਤਰੀਕੇ ਨਾਲ ਤੁਸੀਂ ਕੱਟ ਲੈਣਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ। ਉਸ ਤੋਂ ਬਾਅਦ ਜੀ ਇਹਦੇ ਲਈ ਆਪਾਂ ਲਏ ਤਿੰਨ ਟਮਾਟਰ, ਤਿੰਨ ਚਾਰ ਲਈਆਂ ਹਰੀਆਂ ਮਿਰਚਾਂ। ਇੱਕ ਪੈਨ ਲੈ ਲੈਣਾ ਤੁਸੀਂ, ਉਹਦੇ ਵਿੱਚ ਗਲਾਸ ਦਾ ਚੌਥਾ ਹਿੱਸਾ ਪਾ ਦਿਓ ਪਾਣੀ। ਫਿਰ ਇਹਦੇ ਵਿੱਚ ਟਮਾਟਰ, ਹਰੀਆਂ ਮਿਰਚਾਂ, ਥੋੜ੍ਹੇ ਜਿਹੇ ਲਏ ਆਪਾਂ ਕਾਜੂ, ਦਾਲਚੀਨੀ, ਤੇਜ ਪੱਤਾ, ਦੋ ਲੌਂਗ, ਇੱਕ ਵੱਡੀ ਇਲਾਇਚੀ, ਦੋ ਤਿੰਨ ਛੋਟੀਆਂ ਇਲਾਇਚੀਆਂ, ਸਾਰੀਆਂ ਚੀਜ਼ਾਂ ਨੂੰ ਥੋੜ੍ਹੇ ਜਿਹੇ ਪਾਣੀ ਵਿੱਚ ਪਾ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਰੰਗ ਵਾਲੀ ਮਿਰਚ ਦਾ, ਦੇਗੀ ਮਿਰਚ ਪਾਈਏ ਜੀ, ਥੋੜ੍ਹਾ ਜਿਹਾ ਪਾਇਆ ਆਪਾਂ ਨਮਕ। ਫਿਰ ਇਹਨੂੰ ਚਮਚੇ ਨਾਲ ਤੁਸੀਂ ਮਿਕਸ ਕਰ ਦੇਣਾ। ਉਸ ਤੋਂ ਬਾਅਦ ਇਹਦੇ ਉੱਪਰ ਤੁਸੀਂ ਕੋਈ ਵੀ ਢੱਕਣ ਵਗੈਰਾ ਰੱਖ ਕੇ ਇਹਨੂੰ ਪੰਜ ਤੋਂ ਛੇ ਮਿੰਟਾਂ ਲਈ ਢੱਕ ਕੇ ਸਲੋ ਫਲੇਮ ਤੇ ਪਕਾਉਣਾ। ਫਿਰ ਆਪਾਂ ਲਵਾਂਗੇ ਜੀ ਕੱਟੇ ਹੋਏ ਆਪਣੇ ਕੇਲੇ, ਜਿਹਦੇ ਉੱਪਰ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਫਿਰ ਪਾਵਾਂਗੇ ਨਮਕ, ਰੰਗ ਵਾਲੀ ਮਿਰਚ, ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਤੁਸੀਂ ਇਹ ਕੇਲਿਆਂ ਦੇ ਹਿਸਾਬ ਨਾਲ ਹੀ ਪਾਉਣੀਆਂ ਹੈਗੀਆਂ, ਪੂਰੀ ਸਬਜ਼ੀ ਦੇ ਹਿਸਾਬ ਨਾਲ ਨਹੀਂ ਪਾਉਣੀਆਂ ਹੈਗੀਆਂ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੋਂ ਡੇਢ ਚਮਚ ਆਪਾਂ ਪਾਵਾਂਗੇ ਜੀ ਬੇਸਣ ਦਾ। ਇਹ ਤੁਸੀਂ ਪਹਿਲਾਂ ਇੱਕ ਚਮਚ ਪਾ ਕੇ ਦੇਖ ਲਿਓ, ਜੇ ਚੰਗੀ ਤਰ੍ਹਾਂ ਇਹ ਕੇਲੇ ਸਾਰੇ ਇਹਦੇ ਵਿੱਚ ਕੋਟ ਹੋ ਗਏ ਤਾਂ ਹੋਰ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਪਰ ਮੈਂ ਇੱਕ ਚਮਚ ਤੋਂ ਥੋੜ੍ਹੇ ਜਿਹੇ ਜ਼ਿਆਦਾ ਲਏ ਆ ਸਬਜ਼ੀ ਦੇ ਹਿਸਾਬ ਨਾਲ। ਤੇ ਪਹਿਲਾਂ ਤੁਸੀਂ ਇਹਨੂੰ ਐਸੇ ਤਰ੍ਹਾਂ ਹੀ ਮਿਕਸ ਕਰਿਓ। ਜੇ ਤੁਹਾਨੂੰ ਥੋੜ੍ਹਾ ਜਿਹਾ ਬੇਸਣ ਸੁੱਕਾ ਲੱਗੇ ਤਾਂ ਇਸੇ ਤਰੀਕੇ ਨਾਲ ਤੁਸੀਂ ਪਾਣੀ ਦੇ ਥੋੜ੍ਹੇ ਜਿਹੇ ਛਿੱਟੇ ਮਾਰ ਦੇਣੇ ਆ ਇਹਦੇ ਉੱਪਰ, ਯਾਨੀ ਕਿ ਇੱਕ ਡੇਢ ਚਮਚ ਛੋਟਾ ਸਪੂਨ ਹੀ ਪਾਣੀ ਦਾ ਪਿਆ, ਜ਼ਿਆਦਾ ਪਾਣੀ ਬਿਲਕੁਲ ਨਹੀਂ ਪਾਉਣਾ। ਇਹ ਬੇਸਣ ਹੈ ਜਿਹੜਾ ਚੰਗੀ ਤਰ੍ਹਾਂ ਜਿਹੜਾ ਕੇਲਿਆਂ ਦੇ ਨਾਲ ਚਿਪਕ ਜੇ, ਇਸ ਹਿਸਾਬ ਨਾਲ ਤੁਸੀਂ ਪਾਣੀ ਪਾਉਣਾ। ਇਹਨਾਂ ਨੂੰ ਤਿਆਰ ਕਰਕੇ ਜੀ ਇੱਕ ਸਾਈਡ ਤੇ ਆਪਾਂ ਰੱਖ ਲਾਂਗੇ। ਫਿਰ ਲਵਾਂਗੇ ਇੱਕ ਪੈਨ, ਤੁਸੀਂ ਕੋਈ ਮਰਜ਼ੀ ਲੈ ਲਿਓ, ਚਾਹੇ ਕੜਾਈ ਲੈ ਲਿਓ। ਉਸ ਤੋਂ ਬਾਅਦ ਉਹਦੇ ਵਿੱਚ ਦੋ ਵੱਡੇ ਸਪੂਨ ਭਰ ਕੇ ਆਪਾਂ ਤੇਲ ਦੇ ਪਾਏ ਹੈ, ਉਹ ਤੁਸੀਂ ਕੋਈ ਮਰਜ਼ੀ ਯੂਜ਼ ਕਰ ਲਿਓ, ਰਿਫਾਈਨਡ ਯੂਜ਼ ਕਰ ਲਿਓ, ਸਰ੍ਹੋਂ ਦਾ ਤੇਲ ਕਰ ਲਿਓ, ਜਿਹੜਾ ਤੁਹਾਡਾ ਦਿਲ ਕਰੇ। ਉਸ ਤੋਂ ਬਾਅਦ ਇਹ ਸਾਰੇ ਕੇਲਿਆਂ ਨੂੰ ਆਪਾਂ ਫੁੱਲ ਫਲੇਮ ਤੇ ਇਹਦੇ ਵਿੱਚ ਫਰਾਈ ਕਰਾਂਗੇ।
ਜਿਹੜੇ ਆਇਲ ਵਗੈਰਾ ਵਿੱਚ ਫਰਾਈ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਏਅਰ ਫਰਾਇਰ ਵੀ ਯੂਜ਼ ਕਰ ਸਕਦੇ ਹੋ, ਪਰ ਇਹਨੂੰ ਬਣਨ ਤੇ ਇੱਥੇ ਤਿੰਨ ਤੋਂ ਚਾਰ ਮਿੰਟ ਆਰਾਮ ਨਾਲ ਲੱਗ ਜਾਣਗੇ। ਤੇਲ ਨੂੰ ਤੁਸੀਂ ਫੁੱਲ ਗਰਮ ਰੱਖਿਓ ਤਾਂ ਕਿ ਬਹੁਤ ਵਧੀਆ ਇਹ ਬਣ ਕੇ ਜਲਦੀ ਵਿੱਚ ਤਿਆਰ ਹੋ ਜਾਣ, ਤੇ ਨਾਲ ਨਾਲ ਇਹਨੂੰ ਤੁਸੀਂ ਹਿਲਾਉਂਦੇ ਰਹੋ ਤਾਂ ਕਿ ਜਿਹੜਾ ਬੇਸਣ ਵਗੈਰਾ ਕਈ ਵਾਰੀ ਉਹ ਨੀਚੇ ਚਿਪਕ ਜਾਂਦਾ। ਉਸ ਤੋਂ ਬਾਅਦ ਜੀ ਆਪਾਂ ਥੋੜੀ ਦੇਰ ਬਾਅਦ ਹੀ ਇਹ ਬਣ ਕੇ ਹੋ ਗਏ ਤਿਆਰ, ਤੇ ਇਹਨਾਂ ਨੂੰ ਤੁਸੀਂ ਦੇਖ ਲੈਣਾ, ਜਦੋਂ ਹੀ ਸੌਫਟ ਜੇ ਹੋ ਗਏ ਬਿਲਕੁਲ ਆਲੂਆਂ ਤੇ ਅਰਬੀ ਦੀ ਤਰ੍ਹਾਂ, ਤਾਂ ਇਹਨੂੰ ਤੁਸੀਂ ਬਾਹਰ ਕੱਢ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਹਜੇ ਤੱਕ ਮੇਰਾ ਪੇਜ ਫੋਲੋ ਨਹੀਂ ਕੀਤਾ ਤੇ ਬਾਈ ਜਲਦੀ ਕਰ ਲਓ, ਤੇ ਪੇਜ ਨੂੰ YouTube ਤੇ ਸਬਸਕ੍ਰਾਈਬ ਵੀ ਤੁਸੀਂ ਜ਼ਰੂਰ ਕਰਿਓ। ਉਸ ਤੋਂ ਬਾਅਦ ਥੋੜਾ ਜਿਹਾ ਲਵਾਂਗੇ ਆਪਾਂ ਸਰੋਂ ਦਾ ਤੇਲ, ਤੇ ਜਿਹਦੇ ਵਿੱਚ ਭੁੰਨਾਂਗੇ ਜੀਰਾ, ਥੋੜਾ ਜਿਹਾ ਪਾਵਾਂਗੇ ਸਾਬਤ ਧਨੀਆ। ਜਦੋਂ ਇਹ ਪੱਕ ਗਿਆ ਫਿਰ ਬਿਲਕੁਲ ਥੋੜੀ ਜਿਹੀ ਪਾਵਾਂਗੇ ਆਪਾਂ ਰਾਈ। ਰਾਈ ਹੈ ਜਿਹੜੀ ਉਹ ਤੁਸੀਂ ਪਰ ਜ਼ਿਆਦਾ ਨਹੀਂ ਪਕਾਉਣੀ, ਕਿਉਂਕਿ ਉਹਨੂੰ ਥੋੜੀ ਜਿਹੀ ਦੇਰ ਬਾਅਦ ਪਾਉਣ ਤੋਂ ਹੀ ਪਿਆਜ਼ ਪਾ ਦੇਣੇ ਹੈਗੇ, ਕਿਉਂਕਿ ਰਾਈ ਜ਼ਿਆਦਾ ਪੱਕਣ ਨਾਲ ਕਈ ਵਾਰ ਸਬਜ਼ੀ ਜਿਹੜੀ ਉਹ ਕੜਵੀ ਹੋ ਜਾਂਦੀ ਹੈ, ਤੇ ਰਾਈ ਤੁਸੀਂ ਬਿਲਕੁਲ ਹੀ ਥੋੜੀ ਜਿਹੀ ਪਾਉਣੀ ਹੈ। ਉਸ ਤੋਂ ਬਾਅਦ ਜੀ ਪਿਆਜ਼ ਨੂੰ ਆਪਾਂ ਸਲੋ ਫਲੇਮ ਤੇ ਪਕਾਵਾਂਗੇ, ਤੇ ਦੂਸਰੀ ਸਾਈਡ ਜਿਹੜੇ ਆਪਣੇ ਟਮਾਟਰ ਸੀ ਉਹ ਬਣ ਕੇ ਹੋ ਗਏ ਤਿਆਰ। ਇਹਦੇ ਵਿੱਚੋਂ ਖੜੇ ਸੁੱਕੇ ਮਸਾਲੇ ਆਪਾਂ ਸਾਰੇ ਬਾਹਰ ਕੱਢ ਲਏ, ਦਾਲਚੀਨੀ, ਤੇਜ ਪੱਤਾ, ਵੱਡੀ ਇਲਾਇਚੀ। ਤੁਸੀਂ ਚਾਹੋ ਤਾਂ ਲੌਂਗ ਵੀ ਕੱਢ ਸਕਦੇ ਹੋ, ਕਿਉਂਕਿ ਉਹਨਾਂ ਨੇ ਆਪਣਾ ਟੇਸਟ ਸੀਗਾ ਜਿਹੜਾ ਉਹ ਵਿੱਚ ਦੇਤਾ। ਤੇ ਹੁਣ ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਵਿੱਚ ਗ੍ਰਾਈਂਡ ਕਰਨਾ ਤਾਂ ਕਰ ਸਕਦੇ ਹੋ, ਜੇ ਬਾਹਰ ਕੱਢਣਾ ਤਾਂ ਕੱਢ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਪੈਨ ਵਿੱਚ ਹੀ ਪਾਣੀ ਪਾ ਕੇ ਉਹਨੂੰ ਧੋ ਲਿਆ ਤੇ ਥੋੜਾ ਜਿਹਾ ਪਾਣੀ ਵਿੱਚ ਹੀ ਪਾਤਾ, ਤੇ ਹੁਣ ਆਪਾਂ ਗ੍ਰੇਵੀ ਕਰਾਂਗੇ ਜੀ ਇਹਦੀ ਤਿਆਰ। ਇੱਕ ਦੋ ਮਿੰਟ ਲਈ ਗ੍ਰਾਈਂਡ ਕਰ ਲਿਆ। ਦੂਸਰੇ ਪਾਸੇ ਆਪਣੇ ਪਿਆਜ਼ ਹੈ ਜਿਹੜੇ ਬਣ ਕੇ ਹੋ ਗਏ ਤਿਆਰ, ਤੇ ਹੁਣ ਵਿੱਚ ਪਾ ਦਾਂਗੇ ਜੀ ਆਪਾਂ ਟਮਾਟਰਾਂ ਵਾਲੀ ਪਿਉਰੀ ਜਿਹੜੀ ਆਪਾਂ ਗ੍ਰੇਵੀ ਤਿਆਰ ਕੀਤੀ ਸੀ। ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹ ਪਹਿਲਾਂ ਹੀ ਪੱਕ ਕੇ ਤਿਆਰ ਹੋ ਚੁੱਕੀ ਹੈ, ਪਰ ਆਪਾਂ ਇਹਨੂੰ ਫੇਰ ਵੀ ਦੋ ਤਿੰਨ ਮਿੰਟ ਤੱਕ ਪਕਾ ਲਿਆ। ਤੇ ਇਹਦੇ ਵਿੱਚ ਜੇ ਥੋੜੇ ਜਿਹੇ ਪਾਣੀ ਦੀ ਜ਼ਰੂਰਤ ਪਵੇ ਤਾਂ ਤੁਸੀਂ ਇਸੇ ਜੱਗ ਦੇ ਵਿੱਚ ਹੀ ਥੋੜਾ ਜਿਹਾ ਪਾਣੀ ਪਾ ਕੇ ਧੋ ਕੇ ਇਹਦੇ ਵਿੱਚ ਪਾ ਦੇਣਾ। ਜੇ ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਤਾਂ ਇਹੀ ਸਬਜ਼ੀ ਹੈ ਜਿਹੜੀ ਸ਼ਾਹੀ ਸਬਜ਼ੀ ਬਣ ਜੂਗੀ, ਤੇ ਇੰਨੀ ਜ਼ਿਆਦਾ ਟੇਸਟੀ ਬਣੂਗੀ ਕਿ ਤੁਹਾਡੀ ਫੈਮਿਲੀ ਹਰ ਵਾਰ ਇਸੇ ਤਰੀਕੇ ਦੀ ਡਿਮਾਂਡ ਕਰੂਗੀ। ਫਿਰ ਇਹਦੇ ਵਿੱਚ ਪਾਈਏ ਜੀ ਆਪਾਂ ਤਿੱਖੀ ਮਿਰਚ, ਫਿਰ ਮਸਾਲਾ, ਧਨੀਆ ਪਾਊਡਰ, ਥੋੜੀ ਜਿਹੀ ਹਲਦੀ, ਫਿਰ ਆਪਾਂ ਪਾਇਆ ਜੀ ਨਮਕ। ਨਮਕ ਬਿਲਕੁਲ ਥੋੜਾ ਜਿਹਾ ਪਾਇਆ ਕਿਉਂਕਿ ਆਪਾਂ ਪਹਿਲਾਂ ਦੋ ਵਾਰ ਪਾਇਆ ਸੀ, ਉਸ ਹਿਸਾਬ ਨਾਲ ਤੁਸੀਂ ਰੱਖਣਾ। ਤੇ ਮਿਰਚ ਇੱਥੇ ਆਪਾਂ ਤਿੱਖੀ ਪਾਈ ਹੈ, ਜਿਹੜੀ ਪਹਿਲਾਂ ਮਿਰਚ ਪਾਈ ਸੀ ਉਹ ਰੰਗ ਵਾਲੀ ਮਿਰਚ ਸੀ ਤਾਂ ਕਿ ਕਲਰ ਆਵੇ। ਉਸ ਤੋਂ ਬਾਅਦ ਜੀ ਆਪਣੀ ਇਹ ਪੱਕ ਕੇ ਜਦੋਂ ਗ੍ਰੇਵੀ ਤਿਆਰ ਹੋ ਗਈ ਤਾਂ ਵਿੱਚ ਪਾਤੇ ਜੀ ਆਪਾਂ ਫਰਾਈ ਕੀਤੇ ਹੋਏ ਆਪਣੇ ਕੇਲੇ ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ। ਸਬਜ਼ੀ ਆਪਣੀ ਇਹ ਤਿਆਰ ਹੋ ਗਈ, ਪਰ ਇੱਥੇ ਥੋੜੀ ਜਿਹੀ ਸਖਤ ਹੈ, ਇਸ ਲਈ ਤੁਸੀਂ ਇਹਦੇ ਵਿੱਚ ਪਾਣੀ ਪਾ ਦਿਓ। ਜਿਸ ਹਿਸਾਬ ਦੀ ਵੀ ਗ੍ਰੇਵੀ ਤੁਸੀਂ ਰੱਖਣੀ ਹੋਵੇ, ਉਸ ਹਿਸਾਬ ਦਾ ਪਾਣੀ ਪਾਇਓ ਤੇ ਦੋ ਤਿੰਨ ਮਿੰਟ ਤੱਕ ਲਗਾਤਾਰ ਪਕਾ ਲਿਓ। ਫਿਰ ਇਹਦੇ ਉੱਪਰ ਪਾਇਓ ਹਰਾ ਹਰਾ ਧਨੀਆ, ਮੇਥੀ ਵੀ ਪਾ ਸਕਦੇ ਹੋ ਤੇ ਇਹ ਹੋ ਗਈ ਜੀ ਬਹੁਤ ਹੀ ਵਧੀਆ ਤੁਹਾਡੀ ਕੇਲਿਆਂ ਦੀ ਜਿਹੜੀ ਸਬਜ਼ੀ ਹੈ ਉਹ ਤਿਆਰ। ਬੜੇ ਤਰੀਕਿਆਂ ਨਾਲ ਤੁਸੀਂ ਬਣਾਉਂਦੇ ਹੋਵੋਗੇ, ਪਰ ਇੱਕ ਵਾਰੀ ਤੁਸੀਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ ਤਾਂ ਤੁਹਾਨੂੰ ਬਿਲਕੁਲ ਨਹੀਂ ਲੱਗੂਗਾ ਵੀ ਇਹ ਕੋਈ ਆਮ ਜਿਹੀ ਸਬਜ਼ੀ ਹੈ। ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ, ਕਿਉਂਕਿ ਬਹੁਤੇ ਘਰਾਂ ਵਿੱਚ ਬੜੇ ਬਣਦੇ ਆ, ਪਰ ਬਹੁਤਿਆਂ ਵਿੱਚ ਸ਼ਾਇਦ ਬਿਲਕੁਲ ਵੀ ਨਹੀਂ ਬਣਦੇ। ਤੇ ਇਹ ਤਰੀਕਾ ਜਿਹੜਾ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਰੈਸਿਪੀ ਹੈ ਜਿਹੜੀ ਉਹ ਕਿਹੋ ਜਿਹੀ ਲੱਗੀ। ਧੰਨਵਾਦ ਜੀ।